ਦੋਸਤੋ, ਪੰਜਾਬ ਸਿਹਤ ਵਿਭਾਗ ਭਰਤੀ ਦੋ ਹਜ਼ਾਰ ਚੌਵੀ ਲਈ ਜੋ ਵੱਖ-ਵੱਖ ਤਰ੍ਹਾਂ ਦੀਆਂ ਪੋਸਟਾਂ ਆਊਟ ਕੀਤੀਆਂ ਗਈਆਂ ਸੀ ਜੀ, ਦੋਸਤੋ, ਉਹਨਾਂ ਪੋਸਟਾਂ ਲਈ ਫੁੱਲੀ ਨੋਟੀਫਿਕੇਸ਼ਨ ਆਊਟ ਹੋ ਚੁੱਕਾ ਜੀ। ਦੋਸਤੋ, ਜੇਕਰ ਤੁਸੀਂ ਅੱਠਵੀਂ, ਦਸਵੀਂ, ਬਾਰ੍ਹਵੀਂ ਡਿਗਰੀ, ਡਿਪਲੋਮਾ ਕੰਪਲੀਟ ਕੀਤਾ ਹੈ ਤਾਂ ਤੁਹਾਡੇ ਲਈ ਬਹੁਤ ਹੀ ਵਧੀਆ ਮੌਕਾ ਆ ਚੁੱਕਾ ਜੀ। ਦੋਸਤੋ, ਇਹਨਾਂ ਪੋਸਟਾਂ ਲਈ ਏਜ ਲਿਮਟ ਕੀ ਹੋਵੇਗੀ, ਕੁਆਲੀਫਿਕੇਸ਼ਨ ਕੀ ਹੋਵੇਗੀ, ਸੈਲਰੀ ਤੁਹਾਨੂੰ ਕੀਤੀ ਜਾਵੇਗੀ, ਕਿਵੇਂ ਤੁਸੀਂ ਅਪਲਾਈ ਕਰਨਾ ਤੇ ਕੌਣ-ਕੌਣ ਅਪਲਾਈ ਕਰ ਸਕਦਾ, ਸਾਰੀ ਜਾਣਕਾਰੀ ਡਿਟੇਲ 'ਚ ਦਿਆਂਗਾ। ਕਿਰਪਾ ਕਰਕੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਦੋਸਤੋ, ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਨੂੰ ਪ੍ਰੈਸ ਕਰਕੇ ਛੱਡ ਦਿਓ ਜੀ। ਦੋਸਤੋ, ਪੰਜਾਬ ਸਟੇਟ ਵਿੱਚ ਜਦੋਂ ਵੀ ਕੋਈ ਨਵੀਂ ਭਰਤੀ ਆਵੇ, ਉਹਦੀ ਸਹੀ ਅਤੇ ਸਟੀਕ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਚਲੋ ਦੋਸਤੋ, ਵੀਡੀਓ ਸ਼ੁਰੂ ਕਰਦੇ ਹਾਂ। ਦੋਸਤੋ, ਬੰਪਰ ਭਰਤੀ ਆ ਚੁੱਕੀ ਹੈ ਜੀ। ਪੋਸਟਾਂ ਨੇ ਚੌਂਕੀਦਾਰ, ਮਾਲੀ, ਧੋਬੀ, driver, fireman, clerk, inspector, E C G technician, cook ਅਤੇ ਹੋਰ ਵੀ ਬਹੁਤ ਸਾਰੀਆਂ ਪੋਸਟਾਂ ਲਈ ਤੁਸੀਂ ਅਪਲਾਈ ਕਰ ਸਕੋਗੇ। ਯੋਗਤਾ ਜੀ ਅੱਠਵੀਂ, ਦਸਵੀਂ, ਬਾਰ੍ਹਵੀਂ, ਡਿਗਰੀ, ਡਿਪਲੋਮਾ ਤੁਸੀਂ ਕੰਪਲੀਟ ਕੀਤਾ ਹੈ ਤਾਂ ਤੁਹਾਡੇ ਲਈ ਬਹੁਤ ਹੀ ਵਧੀਆ ਮੌਕਾ ਆ ਚੁੱਕਾ ਜੀ। ਪੰਜਾਬ ਦੇ ਮੁੰਡੇ ਅਤੇ ਕੁੜੀਆਂ ਦੋਨੋਂ ਹੀ ਉਮੀਦਵਾਰ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਣਗੇ। ਚਲੋ ਦੋਸਤੋ, ਆਪਾਂ ਚੱਲਦੇ ਹਾਂ ਨੋਟੀਫਿਕੇਸ਼ਨ ਦੇ ਉੱਪਰ। ਦੋਸਤੋ, ਇਹਦੀ ਭਰਤੀ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ। ਬਾਬਾ ਫਰੀਦ University of Health Science Faridkot ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ। ਇਸ਼ਤਿਹਾਰ ਨੰਬਰ ਤੇਈ ਆਫ ਦੋ ਹਜ਼ਾਰ ਚੌਵੀ ਰਾਹੀਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ। ਦੋਸਤੋ, ਇਹਨਾਂ ਪੋਸਟਾਂ ਲਈ ਅਪਲਾਈ ਤੁਸੀਂ ਕਰਨਾ ਜੀ ਆਨਲਾਈਨ। ਆਨਲਾਈਨ ਅਪਲਾਈ ਗਿਆਰਾਂ ਗਿਆਰਾਂ ਦੋ ਹਜ਼ਾਰ ਚੌਵੀ ਤੋਂ ਸਟਾਰਟ ਹੋ ਚੁੱਕਾ ਜੀ ਤੇ ਲਾਸਟ ਡੇਟ ਹੈ ਜੀ ਦੋ ਬਾਰਾਂ ਦੋ ਹਜ਼ਾਰ ਚੌਵੀ ਤੱਕ ਤੁਸੀਂ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕੋਗੇ। ਦੋਸਤੋ, ਇਸ ਨੋਟੀਫਿਕੇਸ਼ਨ ਦਾ ਲਿੰਕ ਅਤੇ ਆਨਲਾਈਨ ਅਪਲਾਈ ਕਰਨ ਦਾ ਲਿੰਕ ਮੈਂਨੇ ਡਿਸਕ੍ਰਿਪਸ਼ਨ ਬਾਕਸ ਦਿੱਤਾ ਜੀ। ਉੱਥੇ ਜਾ ਕੇ ਸਭ ਤੋਂ ਪਹਿਲਾਂ ਤੁਸੀਂ ਨੋਟੀਫਿਕੇਸ਼ਨ ਡਾਊਨਲੋਡ ਕਰਕੇ ਚੰਗੀ ਤਰ੍ਹਾਂ ਪੜ੍ਹ ਲੈਣਾ ਜੀ। ਪੜ੍ਹਨ ਤੋਂ ਬਾਅਦ ਤੁਸੀਂ ਉੱਥੋਂ ਹੀ ਡਾਇਰੈਕਟ ਆਨਲਾਈਨ ਅਪਲਾਈ ਕਰ ਲੈਣਾ ਹੋਵੇਗਾ ਜੀ। ਦੋਸਤੋ, ਪੰਜਾਬ ਵਿੱਚ ਜੋ ਹੋਰ ਵੱਖ-ਵੱਖ ਪੋਸਟਾਂ ਆਊਟ ਕੀਤੀਆਂ ਗਈਆਂ ਨੇ ਜੀ, ਉਹਨਾਂ ਦੀ ਜਾਣਕਾਰੀ ਤੁਸੀਂ ਮੇਰੀ ਆਫੀਸ਼ੀਅਲੀ ਵੈਬਸਾਈਟ job alerts by Hardeep dot com ਦੇ ਉੱਪਰ ਜਾ ਕੇ ਪੂਰੀ ਜਾਣਕਾਰੀ ਪ੍ਰਾਪਤ ਕਰ ਸਕੋਗੇ। ਵੱਖ-ਵੱਖ ਤਰ੍ਹਾਂ ਦੀਆਂ ਪੋਸਟਾਂ ਆਊਟ ਕੀਤੀਆਂ ਗਈਆਂ ਨੇ ਜੀ। ਪੰਜਾਬ ਦੇ ਮੁੰਡੇ ਅਤੇ ਕੁੜੀਆਂ ਲਈ ਬਹੁਤ ਹੀ ਵਧੀਆ ਮੌਕਾ ਆ ਚੁੱਕਾ ਜੀ। ਜੋ ਯੋਗ ਹੋਣਗੇ ਜੀ, ਅਪਲਾਈ ਜ਼ਰੂਰ ਕਰਿਓ ਜੀ ਅਤੇ ਵੀਡੀਓ ਨੂੰ ਜ਼ਿਆਦਾ ਜ਼ਿਆਦਾ ਸ਼ੇਅਰ ਜ਼ਰੂਰ ਕਰਿਓ ਜੀ। ਦੋਸਤੋ, ਇਹਨਾਂ ਪੋਸਟਾਂ ਲਈ ਜੋ ਐਪਲੀਕੇਸ਼ਨ ਫੀਸ ਰੱਖੀ ਗਈ ਹੈ, ਕੁਝ ਇਸ ਪ੍ਰਕਾਰ ਹੈ ਜੀ। ਜੋ ਉਮੀਦਵਾਰ ਜਨਰਲ ਐਂਡ O B C ਦੇ ਨੇ ਜੀ, ਉਹਨਾਂ ਲਈ ਤੇਈ ਸੌ ਸੱਠ ਰੁਪਏ। ਜੋ ਐਸਸੀ ਕੈਟਾਗਰੀ ਦੇ ਉਮੀਦਵਾਰ ਨੇ ਜੀ, ਉਹਨਾਂ ਲਈ ਗਿਆਰਾਂ ਸੌ ਅੱਸੀ ਰੁਪਏ ਐਪਲੀਕੇਸ਼ਨ ਫੀਸ ਹੋਵੇਗੀ, ਜੋ ਤੁਸੀਂ ਆਨਲਾਈਨ ਪੇਮੈਂਟ ਕਰਨੀ ਹੋਵੇਗੀ। ਇਹ ਫੀਸ ਤੁਹਾਨੂੰ ਰਿਫੰਡ ਨਹੀਂ ਕੀਤੀ ਜਾਵੇਗੀ। ਪੋਸਟਾਂ ਡਿਟੇਲ ਅਤੇ ਪੇ ਸਕੇਲ ਕੁਝ ਇਸ ਪ੍ਰਕਾਰ ਹੈ ਜੀ। ਪੋਸਟ ਨੰਬਰ ਇੱਕ ਜੀ, ਟੈਕਨੀਕਲ ਅਸਿਸਟੈਂਟ ਬਲੱਡ ਬੈਂਕ ਦੀ ਪੋਸਟ ਹੈ ਜੀ ਇੱਕ, ਉਨੱਤੀ ਹਜ਼ਾਰ ਦੋ ਸੌ ਰੁਪਏ ਪ੍ਰਤੀ ਮਹੀਨਾ ਪੇ ਦਿੱਤੀ ਜਾਵੇਗੀ। ਪੋਸਟ ਨੰਬਰ ਦੋ ਜੀ, ਐਮ ਆਰ I technician the post ਹੈ ਜੀ। ਪੋਸਟ ਹੈ ਜੀ ਇੱਕ, ਸੈਵਨ ਪੇ ਕਮਿਸ਼ਨ ਦੇ ਅਨੁਸਾਰ ਤੁਹਾਨੂੰ ਪੇ ਦਿੱਤੀ ਜਾਵੇਗੀ। ਪੋਸਟ ਨੰਬਰ ਤਿੰਨ ਜੀ, ਰੇਡੀਓਗ੍ਰਾਫਰ ਰੇਡੀਓ ਡਾਇਗਨੋਸਿਸ ਦੀ ਪੋਸਟ ਹੈ ਜੀ। ਇਹਨਾਂ ਪੋਸਟਾਂ ਲਈ ਉਨੱਤੀ ਹਜ਼ਾਰ ਦੋ ਸੌ ਰੁਪਏ ਪ੍ਰਤੀ ਮਹੀਨਾ ਪੇ ਦਿੱਤੀ ਜਾਵੇਗੀ। ਪੋਸਟ ਨੰਬਰ ਚਾਰ ਜੀ, ਰੇਡੀਓਥੈਰੇਪੀ ਟੈਕਨੀਸ਼ੀਅਨ ਦੀ ਪੋਸਟ ਹੈ ਜੀ। ਦੋਸਤੋ, ਇਹਨਾਂ ਪੋਸਟਾਂ ਲਈ ਸੈਵਨ ਪੇ ਕਮਿਸ਼ਨ ਦੇ ਅਨੁਸਾਰ ਤੁਹਾਨੂੰ ਪੇ ਦਿੱਤੀ ਜਾਵੇਗੀ। ਬਣ ਤੁਸੀਂ ਇੱਥੋਂ ਦੇਖ ਸਕਦੇ ਹੋ ਜੀ, ਹਰ ਇੱਕ ਕੈਟਾਗਰੀ ਦਾ ਉਮੀਦਵਾਰ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦਾ ਜੀ। ਦੋਸਤੋ, ਪੋਸਟ ਨੰਬਰ ਪੰਜ ਜੀ, ਲਾਇਬ੍ਰੇਰੀਅਨ ਗ੍ਰੇਡ ਟੂ the post ਹੈ ਜੀ। ਪੋਸਟ ਨੰਬਰ ਛੇ ਜੀ, ਹੈਲਥ ਐਜੂਕੇਟਰ ਦੀ ਪੋਸਟ ਹੈ ਜੀ। ਪੋਸਟ ਨੰਬਰ ਸੱਤ ਜੀ, ਫਾਰਮਾਸਿਊਟੀਕਲ ਕੈਮਿਸਟ ਦੀ ਪੋਸਟ ਹੈ ਜੀ। ਪੋਸਟ ਨੰਬਰ ਅੱਠ ਜੀ, ਡੈਂਟਲ ਮਕੈਨਿਕ ਦੀ ਪੋਸਟ ਹੈ ਜੀ। ਦੋਸਤੋ, ਇਹਨਾਂ ਪੋਸਟਾਂ ਲਈ ਸੈਵਨ ਪੇ ਕਮਿਸ਼ਨ ਦੇ ਅਨੁਸਾਰ ਤੁਹਾਨੂੰ ਪੇ ਦਿੱਤੀ ਜਾਵੇਗੀ। ਪੋਸਟ ਨੰਬਰ ਨੌਂ ਜੀ, ਅਕਾਊਂਟ ਕਲਰਕ ਦੀ ਪੋਸਟ ਹੈ ਜੀ। ਉੱਨੀ ਹਜ਼ਾਰ ਨੌਂ ਸੌ ਰੁਪਏ ਪ੍ਰਤੀ ਮਹੀਨਾ ਪੇ ਦਿੱਤੀ ਜਾਵੇਗੀ। ਪੋਸਟ ਨੰਬਰ ਦਸ ਜੀ, ਜੂਨੀਅਰ ਫਿਜ਼ੀਓਥੈਰੇਪਿਸਟ ਦੀ ਪੋਸਟ ਹੈ ਜੀ।
ਅਤੇ ਪੋਸਟ ਨੰਬਰ ਗਿਆਰਾਂ ਜੀ, ਆਰਟਿਸਟ, ਫੋਟੋਗ੍ਰਾਫਿਕ ਆਰਟਿਸਟ ਦੀ ਪੋਸਟ ਹੈ ਜੀ। ਪੋਸਟ ਨੰਬਰ ਬਾਰਾਂ ਜੀ, ਸੀਨੀਅਰ ਟੈਕਨੀਸ਼ੀਅਨ ਵਰਕਸ਼ਾਪ ਦੀ ਪੋਸਟ ਹੈ ਜੀ। ਪੋਸਟ ਨੰਬਰ ਤੇਰਾਂ ਜੀ, ਸਪੀਚ ਥੈਰੇਪਿਸਟ ਦੀ ਪੋਸਟ ਹੈ ਜੀ। ਪੋਸਟ ਨੰਬਰ ਚੌਦਾਂ ਜੀ, ਆਡੀਓ ਮੈਟ੍ਰਿਕ ਟੈਕਨੀਸ਼ੀਅਨ ਦੀ ਪੋਸਟ ਹੈ ਜੀ। ਪੋਸਟ ਨੰਬਰ ਪੰਦਰਾਂ ਜੀ, ਹੈਲਥ ਸੈਨੇਟਰੀ ਇੰਸਪੈਕਟਰ ਦੀ ਪੋਸਟ ਹੈ ਜੀ। ਪੋਸਟ ਨੰਬਰ ਸੋਲਾਂ ਜੀ, ਅਸਿਸਟੈਂਟ ਲਾਇਬ੍ਰੇਰੀਅਨ ਦੀ ਪੋਸਟ ਹੈ ਜੀ। ਪੋਸਟ ਨੰਬਰ ਸਤਾਰਾਂ ਜੀ, ਡਰਾਈਵਰ ਦੀ ਪੋਸਟ ਹੈ ਜੀ। ਪੋਸਟ ਨੰਬਰ ਅਠਾਰਾਂ ਜੀ, ਡੈਂਟਲ ਟੈਕਨੀਸ਼ੀਅਨ ਦੀ ਪੋਸਟ ਹੈ ਜੀ। ਪੋਸਟ ਨੰਬਰ ਉੱਨੀ, ਈ ਈ ਜੀ ਟੈਕਨੀਸ਼ੀਅਨ ਦੀ ਪੋਸਟ ਹੈ ਜੀ। ਪੋਸਟ ਨੰਬਰ ਵੀਹ ਜੀ, ਐਨੀਮਲ ਆਪਰੇਸ਼ਨ ਰੂਮ ਦੀ ਪੋਸਟ ਹੈ ਜੀ। ਪੋਸਟ ਨੰਬਰ ਇੱਕੀ, ਹਾਰਟੀਕਲਚਰ ਸੁਪਰਵਾਈਜ਼ਰ ਦੀ ਪੋਸਟ ਹੈ ਜੀ। ਪੋਸਟ ਨੰਬਰ ਬਾਈ ਜੀ, ਨੈਨੀ ਕੈਚੀ ਦੀ ਪੋਸਟ ਹੈ ਜੀ। ਪੋਸਟ ਨੰਬਰ ਤੇਈ, ਡਾਕੂਮੈਂਟਰਿਸਟ ਦੀ ਪੋਸਟ ਹੈ ਜੀ। ਪੋਸਟ ਨੰਬਰ ਚੌਵੀ, ਮਿਊਜ਼ੀਅਮ ਕੀਪਰ ਦੀ ਪੋਸਟ ਹੈ ਜੀ। ਪੋਸਟ ਨੰਬਰ ਪੱਚੀ ਜੀ, ਮਕੈਨਿਕ ਕਮ ਮਸ਼ੀਨਿਸਟ ਦੀ ਪੋਸਟ ਹੈ ਜੀ। ਪੋਸਟ ਨੰਬਰ ਛੱਬੀ ਜੀ, ਲਾਇਬ੍ਰੇਰੀ ਰਿਸਟੋਰਰ ਦੀ ਪੋਸਟ ਹੈ ਜੀ। ਪੋਸਟ ਨੰਬਰ ਸਤਾਈ ਜੀ, ਫਾਇਰਮੈਨ ਦੀ ਪੋਸਟ ਹੈ ਜੀ। ਪੋਸਟ ਨੰਬਰ ਅਠਾਈ ਜੀ, ਪਲਾਸਟਿਕ ਐਂਡ ਵਰਨਿਨ ਟੈਕਨੀਸ਼ੀਅਨ ਦੀ ਪੋਸਟ ਹੈ ਜੀ। ਪੋਸਟ ਨੰਬਰ ਉਨੱਤੀ, ਐਨੀਮਲ ਅਟੈਂਡੈਂਟ ਦੀ ਪੋਸਟ ਹੈ ਜੀ। ਇਹਨਾਂ ਪੋਸਟਾਂ ਲਈ ਉੱਨੀ ਹਜ਼ਾਰ ਨੌ ਸੌ ਰੁਪਏ ਪ੍ਰਤੀ ਮਹੀਨਾ ਪੇ ਦਿੱਤੀ ਜਾਵੇਗੀ। ਜੋ ਉੱਪਰ ਵਾਲੀਆਂ ਪੋਸਟਾਂ ਨੇ, ਉਹਨਾਂ ਲਈ ਸੈਵਨ ਪੇ ਕਮਿਸ਼ਨ ਦੇ ਅਨੁਸਾਰ ਤੁਹਾਨੂੰ ਪੇ ਦਿੱਤੀ ਜਾਵੇਗੀ। ਪੋਸਟ ਨੰਬਰ ਉਨੱਤੀ ਐਨੀਮਲ ਅਟੈਂਡੈਂਟ ਦੀ ਪੋਸਟ ਹੈ ਜੀ। ਪੋਸਟ ਨੰਬਰ ਤੀਹ ਮਾਲੀ ਕਮ ਚੌਕੀਦਾਰ ਦੀ ਪੋਸਟ ਹੈ ਜੀ। ਪੋਸਟ ਨੰਬਰ ਇਕੱਤੀ ਜੀ, ਕੁੱਕ ਦੀ ਪੋਸਟ ਹੈ ਜੀ। ਪੋਸਟ ਨੰਬਰ ਬੱਤੀ ਧੋਬੀ ਦੀ ਪੋਸਟ ਹੈ ਜੀ। ਇਹਨਾਂ ਪੋਸਟਾਂ ਲਈ ਸੈਵਨ ਪੇ ਕਮਿਸ਼ਨ ਦੇ ਅਨੁਸਾਰ ਤੁਹਾਨੂੰ ਪੇ ਦਿੱਤੀ ਜਾਵੇਗੀ। ਦੋਸਤੋ, ਇਹਨਾਂ ਪੋਸਟਾਂ ਲਈ ਕੁਆਲੀਫਿਕੇਸ਼ਨ ਦਾ ਐਕਸਪੀਰੀਅੰਸ ਕੁਝ ਇਸ ਪ੍ਰਕਾਰ ਹੈ ਜੀ। ਦੋਸਤੋ, ਪੋਸਟ ਨੰਬਰ ਇੱਕ ਹੈ ਜੀ, ਟੈਕਨੀਕਲ ਅਸਿਸਟੈਂਟ ਬਲੱਡ ਬੈਂਕ ਦੀ ਪੋਸਟ ਹੈ ਜੀ। ਦੋਸਤੋ, ਕੁਆਲੀਫਿਕੇਸ਼ਨ ਹੈ ਜੀ ਬਾਰ੍ਹਵੀਂ ਕਲਾਸ ਤੁਸੀਂ ਪਾਸ ਕੀਤੀ ਹੈ ਸਾਇੰਸ ਸਬਜੈਕਟ ਨਾਲ, ਬੀਐਸਸੀ ਐਮਐਲਟੀ ਤੁਸੀਂ ਕੰਪਲੀਟ ਕੀਤੀ ਹੈ, ਦੋ ਸਾਲ ਦਾ ਤੁਹਾਡੇ ਕੋਲ ਐਕਸਪੀਰੀਅੰਸ ਹੈ ਸੰਬੰਧਿਤ ਫੀਲਡ ਦਾ, ਤਾਂ ਤੁਸੀਂ ਅਪਲਾਈ ਕਰ ਸਕੋਗੇ। ਪੋਸਟ ਨੰਬਰ ਦੋ ਜੀ, ਐਮਆਰਆਈ ਟੈਕਨੀਸ਼ੀਅਨ ਦੀ ਪੋਸਟ ਹੈ ਜੀ। ਦੋਸਤੋ, ਕੁਆਲੀਫਿਕੇਸ਼ਨ ਹੈ ਜੀ ਬਾਰ੍ਹਵੀਂ ਤੁਸੀਂ ਪਾਸ ਕੀਤੀ ਹੈ ਸਾਇੰਸ ਸਬਜੈਕਟ ਨਾਲ, ਡਿਪਲੋਮਾ ਤੁਸੀਂ ਕੰਪਲੀਟ ਕੀਤਾ ਹੈ ਰੇਡੀਓਲੋਜੀ ਦਾ, ਤਿੰਨ ਸਾਲ ਤੁਹਾਡੇ ਕੋਲ ਐਕਸਪੀਰੀਅੰਸ ਹੈ, ਤਾਂ ਤੁਸੀਂ ਅਪਲਾਈ ਕਰ ਸਕੋਗੇ। ਪੋਸਟ ਨੰਬਰ ਤਿੰਨ ਜੀ, ਰੇਡੀਓਗ੍ਰਾਫਰ ਰੇਡੀਓ ਡਾਇਗਨੋਸਿਸ ਦੀ ਪੋਸਟ ਹੈ ਜੀ। ਦੋਸਤੋ, ਕੁਆਲੀਫਿਕੇਸ਼ਨ ਹੈ ਜੀ ਬਾਰ੍ਹਵੀਂ ਤੁਸੀਂ ਪਾਸ ਕੀਤੀ ਹੈ ਸਾਇੰਸ ਸਬਜੈਕਟ ਨਾਲ, ਬੀਐਸਸੀ ਇਨ ਰੇਡੀਓਗ੍ਰਾਫੀ ਵਿੱਚ ਤੁਸੀਂ ਕੰਪਲੀਟ ਕੀਤੀ ਹੈ, ਤੁਹਾਡੇ ਕੋਲ ਸੰਬੰਧਿਤ ਫੀਲਡ ਦਾ ਐਕਸਪੀਰੀਅੰਸ ਹੈ, ਤਾਂ ਤੁਸੀਂ ਅਪਲਾਈ ਕਰ ਸਕੋਗੇ। ਦੋਸਤੋ, ਪੋਸਟ ਨੰਬਰ ਚਾਰ ਜੀ, ਰੇਡੀਓਥੈਰੇਪੀ ਟੈਕਨੀਸ਼ੀਅਨ ਦੀ ਪੋਸਟ ਹੈ ਜੀ। ਦੋਸਤੋ, ਕੁਆਲੀਫਿਕੇਸ਼ਨ ਹੈ ਜੀ ਬਾਰ੍ਹਵੀਂ ਕਲਾਸ ਤੁਸੀਂ ਪਾਸ ਕੀਤੀ ਆ ਜਾਂ ਫਿਰ ਬੈਚਲਰ ਡਿਗਰੀ ਤੁਸੀਂ ਕੰਪਲੀਟ ਕੀਤੀ ਆ ਰੇਡੀਓਥੈਰੇਪੀ ਟੈਕਨੋਲੋਜੀ ਵਿੱਚ, ਤਾਂ ਤੁਸੀਂ ਅਪਲਾਈ ਕਰ ਸਕੋਗੇ। ਪੋਸਟ ਨੰਬਰ ਪੰਜ ਜੀ, ਲਾਇਬ੍ਰੇਰੀਅਨ ਦੀ ਪੋਸਟ ਹੈ ਜੀ, ਗ੍ਰੇਡ ਟੂ ਦੀ। ਕੁਆਲੀਫਿਕੇਸ਼ਨ ਹੈ ਜੀ ਬਾਰ੍ਹਵੀਂ ਕਲਾਸ ਤੁਸੀਂ ਪਾਸ ਕੀਤੀ ਹੈ ਜਾਂ ਫਿਰ ਬੀ ਲਾਇਬ੍ਰੇਰੀ ਦੀ ਡਿਗਰੀ ਤੁਸੀਂ ਕੰਪਲੀਟ ਕੀਤੀ ਹੈ, ਤਾਂ ਤੁਸੀਂ ਅਪਲਾਈ ਕਰ ਸਕੋਗੇ। ਪੋਸਟ ਨੰਬਰ ਛੇ ਜੀ, ਹੈਲਥ ਐਜੂਕੇਟਰ ਦੀ ਪੋਸਟ ਹੈ ਜੀ। ਦੋਸਤੋ, ਕੁਆਲੀਫਿਕੇਸ਼ਨ ਹੈ ਜੀ ਗ੍ਰੈਜੂਏਟ ਡਿਗਰੀ ਤੁਸੀਂ ਕੰਪਲੀਟ ਕੀਤੀ ਹੈ, ਡਿਪਲੋਮਾ ਤੁਸੀਂ ਕੰਪਲੀਟ ਕੀਤਾ ਹੈਲਥ ਐਜੂਕੇਸ਼ਨ ਦਾ, ਦੋ ਸਾਲ ਤੁਹਾਡੇ ਕੋਲ ਐਕਸਪੀਰੀਅੰਸ ਹੈ, ਤਾਂ ਤੁਸੀਂ ਅਪਲਾਈ ਕਰ ਸਕੋਗੇ। ਪੋਸਟ ਨੰਬਰ ਸੱਤ ਜੀ, ਫਾਰਮਾਸਿਊਟੀਕਲ ਕੈਮਿਸਟ ਦੀ ਪੋਸਟ ਹੈ ਜੀ। ਡਿਪਲੋਮਾ ਤੁਸੀਂ ਫਾਰਮੇਸੀ ਦਾ ਕੰਪਲੀਟ ਕੀਤਾ, ਪੰਜ ਸਾਲ ਦਾ ਤੁਹਾਡੇ ਕੋਲ ਐਕਸਪੀਰੀਅੰਸ ਹੈ, ਤਾਂ ਤੁਸੀਂ ਅਪਲਾਈ ਕਰ ਸਕੋਗੇ। ਪੋਸਟ ਨੰਬਰ ਅੱਠ ਜੀ, ਡੈਂਟਲ ਮਕੈਨਿਕ ਦੀ ਪੋਸਟ ਹੈ ਜੀ। ਦੋਸਤੋ, ਬਾਰ੍ਹਵੀਂ ਤੁਸੀਂ ਪਾਸ ਕੀਤੀ ਹੈ ਮੈਡੀਕਲ ਲਾਈਨ ਵਿੱਚ, ਅਤੇ ਮੈਡੀਕਲ ਮਕੈਨਿਕ ਕੋਰਸ ਤੁਸੀਂ ਕੰਪਲੀਟ ਕੀਤਾ, ਤਾਂ ਤੁਸੀਂ ਅਪਲਾਈ ਕਰ ਸਕੋਗੇ। ਪੋਸਟ ਨੰਬਰ ਨੌਂ ਜੀ, ਅਕਾਊਂਟ ਕਲਰਕ ਦੀ ਪੋਸਟ ਹੈ ਜੀ। ਬੀਕਾਮ ਤੁਸੀਂ ਕੰਪਲੀਟ ਕੀਤੀ ਆ, ਕੰਪਿਊਟਰ ਅਤੇ ਟੈਲੀ ਤੁਹਾਡੇ ਕੋਲ ਜਾਣਕਾਰੀ ਹੈ, ਤਾਂ ਤੁਸੀਂ ਅਪਲਾਈ ਕਰ ਸਕੋਗੇ। ਪੋਸਟ ਨੰਬਰ ਦਸ ਜੀ, ਜੂਨੀਅਰ ਫਿਜ਼ੀਓਥੈਰੇਪਿਸਟ ਦੀ ਪੋਸਟ ਹੈ ਜੀ। ਦੋਸਤੋ, ਬਾਰ੍ਹਵੀਂ ਕਲਾਸ ਤੁਸੀਂ ਪਾਸ ਕੀਤੀ ਆ ਜਾਂ ਫਿਰ ਬੈਚਲਰ ਡਿਗਰੀ ਤੁਸੀਂ ਕੰਪਲੀਟ ਕੀਤੀ ਆ ਫਿਜ਼ੀਓਥੈਰੇਪੀ ਵਿੱਚ ਅਤੇ ਤੁਹਾਡੇ ਕੋਲ ਐਕਸਪੀਰੀਅੰਸ, ਤਾਂ ਤੁਸੀਂ ਅਪਲਾਈ ਕਰ ਸਕੋਗੇ। ਪੋਸਟ ਨੰਬਰ ਗਿਆਰਾਂ ਜੀ, ਆਰਟਿਸਟ, ਫੋਟੋਗ੍ਰਾਫਿਕ ਆਰਟਿਸਟ ਦੀ ਪੋਸਟ ਹੈ ਜੀ। ਬੈਚਲਰ ਡਿਗਰੀ ਤੁਸੀਂ ਕੰਪਲੀਟ ਕੀਤੀ ਹੈ ਫਾਈਨ ਆਰਟਸ ਵਿੱਚ, ਤਾਂ ਤੁਸੀਂ ਅਪਲਾਈ ਕਰ ਸਕੋਗੇ। ਪੋਸਟ ਨੰਬਰ ਬਾਰਾਂ ਜੀ, ਸੀਨੀਅਰ ਟੈਕ ਵਰਕਸ਼ਾਪ ਦੀ ਪੋਸਟ ਹੈ ਜੀ। ਬਾਰ੍ਹਵੀਂ ਕਲਾਸ ਤੁਸੀਂ ਪਾਸ ਕੀਤੀ ਆ, ਤਿੰਨ ਸਾਲ ਦਾ ਕੋਰਸ ਤੁਸੀਂ ਕੰਪਲੀਟ ਕੀਤਾ ਹੈ ਇਲੈਕਟ੍ਰੀਸ਼ਨ ਦਾ, ਇੱਕ ਸਾਲ ਤੁਹਾਡੇ ਕੋਲ ਐਕਸਪੀਰੀਅੰਸ, ਤਾਂ ਤੁਸੀਂ ਅਪਲਾਈ ਕਰ ਸਕੋਗੇ। ਪੋਸਟ ਨੰਬਰ ਤੇਰਾਂ ਜੀ, ਸਪੀਚ ਥੈਰੇਪਿਸਟ ਦੀ ਪੋਸਟ ਹੈ ਜੀ। ਬੈਚਲਰ ਡਿਗਰੀ ਤੁਸੀਂ ਕੰਪਲੀਟ ਕੀਤੀ ਆ ਸਪੀਚ ਐਂਡ ਹੈਰਿੰਗ ਆਦਿ ਵਿੱਚ, ਤਾਂ ਤੁਸੀਂ ਅਪਲਾਈ ਕਰ ਸਕੋਗੇ। ਪੋਸਟ ਨੰਬਰ ਚੌਦਾਂ ਜੀ, ਆਡੀਓ ਮੈਟ੍ਰਿਕ ਟੈਕਨੀਸ਼ੀਅਨ ਦੀ ਪੋਸਟ ਹੈ ਜੀ। ਬਾਰ੍ਹਵੀਂ ਕਲਾਸ ਤੁਸੀਂ ਪਾਸ ਕੀਤੀ ਹੈ ਸਾਇੰਸ ਸਬਜੈਕਟ ਨਾਲ ਜਾਂ ਬੀਐਸਸੀ ਮੈਡੀਕਲ ਟੈਕਨੋਲੋਜੀ ਵਿੱਚ ਤੁਸੀਂ ਕੰਪਲੀਟ ਕੀਤਾ, ਤਾਂ ਤੁਸੀਂ ਅਪਲਾਈ ਕਰ ਸਕੋਗੇ। ਪੋਸਟ ਨੰਬਰ ਪੰਦਰਾਂ ਜੀ, ਹੈਲਥ ਐਂਡ ਸੈਨੇਟਰੀ ਇੰਸਪੈਕਟਰ the post ਹੈ ਜੀ। ਗ੍ਰੈਜੂਏਟ ਡਿਗਰੀ ਤੁਸੀਂ ਕੰਪਲੀਟ ਕੀਤੀ ਹੈ ਪੰਜਾਹ ਪਰਸੈਂਟ ਨੰਬਰਾਂ ਨਾਲ, ਦੋ ਸਾਲ ਤੁਹਾਡੇ ਕੋਲ ਡਿਪਲੋਮਾ ਹੈ ਹੈਲਥ ਐਂਡ ਸੈਨੇਟਰੀ ਇੰਸਪੈਕਟਰ ਦਾ, ਤਾਂ ਤੁਸੀਂ ਅਪਲਾਈ ਕਰ ਸਕੋਗੇ। ਪੋਸਟ ਨੰਬਰ ਸੋਲਾਂ ਜੀ, ਅਸਿਸਟੈਂਟ ਲਾਇਬ੍ਰੇਰੀਅਨ ਦੀ ਪੋਸਟ ਹੈ ਜੀ। ਬੀ ਲਾਇਬ੍ਰੇਰੀ ਸਾਇੰਸ ਵਿੱਚ ਤੁਸੀਂ ਕੰਪਲੀਟ ਕੀਤਾ, ਦੋ ਸਾਲ ਤੁਹਾਡੇ ਕੋਲ ਐਕਸਪੀਰੀਅੰਸ, ਤਾਂ ਤੁਸੀਂ ਅਪਲਾਈ ਕਰ ਸਕੋਗੇ। ਪੋਸਟ ਨੰਬਰ ਸਤਾਰਾਂ ਜੀ, ਡਰਾਈਵਰ ਦੀ ਪੋਸਟ ਹੈ ਜੀ। ਦਸਵੀਂ ਤੁਸੀਂ ਪਾਸ ਕੀਤਾ ਸੈਕੰਡ ਡਿਵੀਜ਼ਨ ਨਾਲ, ਵੈਲਿਡ ਹੈਵੀ ਡਰਾਈਵਿੰਗ ਲਾਇਸੈਂਸ ਤੁਹਾਡੇ ਕੋਲ ਹੈ, ਪੰਜ ਸਾਲ ਦਾ ਤੁਹਾਡੇ ਕੋਲ ਐਕਸਪੀਰੀਅੰਸ ਹੈ, ਤਾਂ ਤੁਸੀਂ ਅਪਲਾਈ ਕਰ ਸਕੋਗੇ। ਪੋਸਟ ਨੰਬਰ ਅਠਾਰਾਂ ਜੀ, ਡੈਂਟਲ ਟੈਕਨੀਸ਼ੀਅਨ ਦੀ ਪੋਸਟ ਹੈ ਜੀ। ਬਾਰ੍ਹਵੀਂ ਕਲਾਸ ਤੁਸੀਂ ਪਾਸ ਕੀਤੀ ਹੈ ਜਾਂ ਬੀਐਸਸੀ ਮੈਡੀਕਲ ਮਕੈਨਿਕ ਵਿੱਚ ਤੁਸੀਂ ਕੰਪਲੀਟ ਕੀਤੀ ਆ, ਦੋ ਸਾਲ ਤੁਹਾਡੇ ਕੋਲ ਐਕਸਪੀਰੀਅੰਸ, ਤਾਂ ਤੁਸੀਂ ਅਪਲਾਈ ਕਰ ਸਕੋਗੇ। ਪੋਸਟ ਨੰਬਰ ਉੱਨੀ, ਈਈਜੀ ਟੈਕਨੀਸ਼ੀਅਨ ਦੀ ਪੋਸਟ ਹੈ ਜੀ। ਬਾਰ੍ਹਵੀਂ ਕਲਾਸ ਤੁਸੀਂ ਪਾਸ ਕੀਤੀ ਹੈ ਸਾਇੰਸ ਸਬਜੈਕਟ ਨਾਲ, ਬੈਚਲਰ ਡਿਗਰੀ ਤੁਸੀਂ ਕੰਪਲੀਟ ਕੀਤੀ ਹੈ ਸੈਕੰਡ ਡਿਵੀਜ਼ਨ ਨਾਲ, ਡਿਪਲੋਮਾ ਤੁਸੀਂ ਕੰਪਲੀਟ ਕੀਤਾ ਈਈਜੀ ਦਾ, ਦੋ ਸਾਲ ਤੁਹਾਡੇ ਕੋਲ ਐਕਸਪੀਰੀਅੰਸ, ਤਾਂ ਤੁਸੀਂ ਅਪਲਾਈ ਕਰ ਸਕੋਗੇ। ਪੋਸਟ ਨੰਬਰ ਵੀਹ ਜੀ, ਟੈਕਨੀਸ਼ੀਅਨ ਐਨੀਮਲ ਆਪਰੇਸ਼ਨ ਰੂਮ ਦੀ ਪੋਸਟ ਹੈ ਜੀ। ਬਾਰ੍ਹਵੀਂ ਕਲਾਸ ਤੁਸੀਂ ਪਾਸ ਕੀਤੀ ਹੈ, ਡਿਪਲੋਮਾ ਤੁਸੀਂ ਐਨੀਮਲ ਹੈਂਡਲਿੰਗ ਦਾ ਕੰਪਲੀਟ ਕੀਤਾ, ਤਾਂ ਤੁਸੀਂ ਅਪਲਾਈ ਕਰ ਸਕੋਗੇ। ਪੋਸਟ ਨੰਬਰ ਇੱਕੀ, ਹਾਰਟੀਕਲਚਰ ਸੁਪਰਵਾਈਜ਼ਰ ਦੀ ਪੋਸਟ ਹੈ ਜੀ। ਬਾਰ੍ਹਵੀਂ ਕਲਾਸ ਤੁਸੀਂ ਪਾਸ ਕੀਤੀ ਆ ਜਾਂ ਬੀਐਸਸੀ ਐਗਰੀਕਲਚਰ ਵਿੱਚ ਤੁਸੀਂ ਕੰਪਲੀਟ ਕੀਤੀ ਆ, ਤਾਂ ਤੁਸੀਂ ਅਪਲਾਈ ਕਰ ਸਕੋਗੇ। ਦੋਸਤੋ, ਪੋਸਟ ਨੰਬਰ ਬਾਈ ਜੀ, ਨੈਨੀ ਕਰਚੇ ਦੀ ਪੋਸਟ ਹੈ ਜੀ। ਦੋਸਤੋ, ਕੁਆਲੀਫਿਕੇਸ਼ਨ ਹੈ ਬਾਰ੍ਹਵੀਂ ਕਲਾਸ ਤੁਸੀਂ ਪਾਸ ਕੀਤੀ ਹੈ, ਡਿਪਲੋਮਾ ਤੁਸੀਂ ਨੈਨੀ ਕਰਚੇ ਦਾ ਕੰਪਲੀਟ ਕੀਤਾ ਹੈ, ਤਾਂ ਤੁਸੀਂ ਅਪਲਾਈ ਕਰ ਸਕੋਗੇ। ਪੋਸਟ ਨੰਬਰ ਤੇਈ ਜੀ, ਡਾਕੂਮੈਂਟਰਿਸਟ ਦੀ ਪੋਸਟ ਹੈ ਜੀ। ਬਾਰ੍ਹਵੀਂ ਤੁਸੀਂ ਪਾਸ ਕੀਤੀ ਹੈ ਸਾਇੰਸ ਸਬਜੈਕਟ ਨਾਲ, ਦੋ ਸਾਲ ਦਾ ਤੁਹਾਡੇ ਕੋਲ ਐਕਸਪੀਰੀਅੰਸ, ਤਾਂ ਤੁਸੀਂ ਅਪਲਾਈ ਕਰ ਸਕੋਗੇ। ਪੋਸਟ ਨੰਬਰ ਚੌਵੀ ਜੀ, ਮਿਊਜ਼ੀਅਮ ਕੀਪਰ ਦੀ ਪੋਸਟ ਹੈ ਜੀ। ਬਾਰ੍ਹਵੀਂ ਕਲਾਸ ਤੁਸੀਂ ਪਾਸ ਕੀਤੀ ਹੈ, ਤਿੰਨ ਸਾਲ ਤੁਹਾਡੇ ਕੋਲ ਐਕਸਪੀਰੀਅੰਸ ਹੈ ਮਿਊਜ਼ੀਅਮ ਅਟੈਂਡੈਂਟ ਦਾ, ਤਾਂ ਤੁਸੀਂ ਅਪਲਾਈ ਕਰ ਸਕੋਗੇ। ਪੋਸਟ ਨੰਬਰ ਪੱਚੀ ਜੀ, ਮਕੈਨਿਕ ਕਮ ਮਸ਼ੀਨਿਸਟ ਦੀ ਪੋਸਟ ਹੈ ਜੀ। ਬਾਰ੍ਹਵੀਂ ਤੁਸੀਂ ਪਾਸ ਕੀਤੀ ਆ, ਇੱਕ ਸਾਲ ਦਾ ਡਿਪਲੋਮਾ ਤੁਸੀਂ ਕੰਪਲੀਟ ਕੀਤਾ ਹੈ ਮਸ਼ੀਨਿਸਟ ਦਾ ਜਾਂ IT ਤੁਸੀਂ ਕੰਪਲੀਟ ਕੀਤਾ, ਤਾਂ ਤੁਸੀਂ ਅਪਲਾਈ ਕਰ ਸਕੋਗੇ। ਪੋਸਟ ਨੰਬਰ ਛੱਬੀ ਜੀ, ਲਾਇਬ੍ਰੇਰੀ ਰਿਸਟੋਰਰ ਦੀ ਪੋਸਟ ਹੈ ਜੀ। ਬਾਰ੍ਹਵੀਂ ਕਲਾਸ ਤੁਸੀਂ ਪਾਸ ਕੀਤੀ ਹੈ, ਦੋ ਸਾਲ ਦਾ ਤੁਹਾਡੇ ਕੋਲ ਐਕਸਪੀਰੀਅੰਸ ਹੈ, ਤਾਂ ਤੁਸੀਂ ਅਪਲਾਈ ਕਰ ਸਕੋਗੇ ਲਾਇਬ੍ਰੇਰੀ ਦਾ। ਪੋਸਟ ਨੰਬਰ ਸਤਾਈ ਜੀ, ਫਾਇਰਮੈਨ ਦੀ ਪੋਸਟ ਹੈ ਜੀ। ਦਸਵੀਂ ਕਲਾਸ ਤੁਸੀਂ ਪਾਸ ਕੀਤੀ ਆ, ਉਮਰ ਹੱਦ ਅਠਾਰਾਂ ਤੋਂ ਲੈ ਕੇ ਸੈਂਤੀ ਸਾਲ ਦੇ ਵਿਚਕਾਰ, ਹਾਈਟ ਆਦਿ ਇੱਥੇ ਮੈਂਸ਼ਨ ਕੀਤੀ ਗਈ ਹੈ, ਇੱਕ ਵਾਰ ਨੋਟੀਫਿਕੇਸ਼ਨ ਤੁਸੀਂ ਰੀਡ ਕਰ ਲੈਣਾ ਜੀ, ਤਾਂ ਤੁਸੀਂ ਅਪਲਾਈ ਕਰ ਸਕੋਗੇ। ਪੋਸਟ ਨੰਬਰ ਅਠਾਈ ਜੀ, ਪਲਾਸਟਿਕ ਐਂਡ ਬਰਨ ਟੈਕਨੀਸ਼ੀਅਨ the post ਹੈ ਜੀ। ਦੋ ਸਾਲਾਂ ਦਾ ਡਿਪਲੋਮਾ ਤੁਸੀਂ ਕੰਪਲੀਟ ਕੀਤਾ ਪਲਾਸਟਿਕ ਸਰਜਰੀ ਡਿਪਾਰਟਮੈਂਟ ਦਾ, ਤਾਂ ਤੁਸੀਂ ਅਪਲਾਈ ਕਰ ਸਕੋਗੇ। ਪੋਸਟ ਨੰਬਰ ਉਨੱਤੀ ਜੀ, ਐਨੀਮਲ ਅਟੈਂਡੈਂਟ ਦੀ ਪੋਸਟ ਹੈ ਜੀ। ਅੱਠਵੀਂ ਤੁਸੀਂ ਪਾਸ ਕੀਤੀ ਤਾਂ ਤੁਸੀਂ ਅਪਲਾਈ ਕਰ ਸਕੋਗੇ। ਪੋਸਟ ਨੰਬਰ ਤੀਹ ਜੀ, ਮਾਲੀ ਕਮ ਚੌਕੀਦਾਰ ਮਾਲੀ ਦੀ ਪੋਸਟ ਹੈ ਜੀ, ਕੁੱਕ ਦੀ ਪੋਸਟ ਹੈ, ਧੋਬੀ ਦੀ ਪੋਸਟ ਹੈ ਜੀ। ਇਹਨਾਂ ਪੋਸਟਾਂ ਦੀ ਅੱਠਵੀਂ ਤੁਸੀਂ ਪਾਸ ਕੀਤੀ ਤਾਂ ਤੁਸੀਂ ਅਪਲਾਈ ਕਰ ਸਕੋਗੇ। ਦੋਸਤੋ, ਕੁਝ ਟਰਮ ਐਂਡ ਕੰਡੀਸ਼ਨ ਮੈਂਸ਼ਨ ਕੀਤੀਆਂ ਗਈਆਂ, ਇੱਕ ਵਾਰ ਚੰਗੀ ਤਰ੍ਹਾਂ ਤੁਸੀਂ ਰੀਡ ਕਰ ਲੈਣਾ ਜੀ। ਦੋਸਤੋ, ਇਹਨਾਂ ਪੋਸਟਾਂ ਲਈ ਉਮਰ ਹੱਦ ਜੋ ਰੱਖੀ ਗਈ ਹੈ ਜੀ, ਅਠਾਰਾਂ ਤੋਂ ਲੈ ਕੇ ਸੈਂਤੀ ਸਾਲ ਤੱਕ ਦੇ ਉਮੀਦਵਾਰ ਅਪਲਾਈ ਕਰ ਸਕਦੇ ਨੇ ਜੀ ਅਤੇ ਏਜ ਰਿਲੈਕਸੇਸ਼ਨ ਵੀ ਤੁਹਾਨੂੰ ਦਿੱਤਾ ਜਾਵੇਗਾ। ਇਹਨਾਂ ਪੋਸਟਾਂ ਲਈ ਜੋ ਤੁਹਾਡਾ ਰਿਟਨ ਐਗਜ਼ਾਮ ਹੋਵੇਗਾ ਜੀ ਜਾਂ ਟੈਸਟ ਹੋਵੇਗਾ, ਉਹਦੇ ਆਉਣ ਜਾਣ ਲਈ ਤੁਹਾਨੂੰ ਕੋਈ ਟੀ ਦਾ ਭੁਗਤਾਨ ਨਹੀਂ ਕੀਤਾ ਜਾਵੇਗਾ। ਦੋਸਤੋ, ਉਮੀਦ ਕਰਦਾ ਮੇਰੇ ਦੁਆਰਾ ਦਿੱਤੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ। ਵੀਡੀਓ ਦੇਖਣ ਤੁਹਾਡਾ ਬਹੁਤ ਬਹੁਤ ਧੰਨਵਾਦ।